ਮੈਂ ਅਕਸਰ ਹੀ ਇੰਪਲੀਮੈਂਟ ਕਰਦਾ ਰਿਹਾ ਕਿ ਬੇਹਿੰਮਤੇ ਨੇ ਉਹ, ਬੇਹਿੰਮਤੇ ਨੇ ਉਹ ਜੋ ਬਹਿ ਕੇ ਸ਼ਿਕਵਾ ਕਰਦੇ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਫਾੜ ਕੇ ਸੀਨਾ ਪੱਥਰਾਂ ਦਾ। ਤੋ ਜਿਹੜੀ ਇਹ ਸ਼ੁਰੂਆਤ ਹੈ ਇਸ ਸਫ਼ਰ ਦੀ, ਜਿਸ ਤਰ੍ਹਾਂ ਕਹਿ ਲਈਏ ਕਿ ਛੋਟਾ ਜਿਹਾ ਬੂਟਾ ਇੰਡੀਆ ਪਾਕਿਸਤਾਨ ਬਾਰਡਰ ਤੇ ਵਸੇ ਛੋਟੇ ਜਿਹੇ ਸ਼ਹਿਰ ਜਲਾਲਾਬਾਦ ਚੋਂ ਇੱਕ ਸਫ਼ਰ ਤੇ ਇੱਕ ਆਮ ਜਿਹਾ ਮੁੰਡਾ ਨਿਕਲਿਆ ਸੀ 2010 ਦੇ ਵਿੱਚ Chandigarh, ਆਪਣਾ ਇੱਕ ਸੁਪਨਾ ਲੈ ਕੇ ਕਿ ਕੁਝ ਬਣ ਕੇ ਆਉਣਾ। ਤੋ ਸਾਲ 2010 ਦੇ ਵਿੱਚ ਐਜ਼ ਏ ਕਲਰਕ ਮੈਂ Office of Director Health Punjab Chandigarh ਦੇ ਵਿੱਚ ਐਜ਼ ਏ ਕਲਰਕ ਜੁਆਇਨ ਕੀਤਾ ਸੀਗਾ। ਐਂਡ ਉਸ ਤੋਂ ਬਾਅਦ ਮਨ ਦੇ ਵਿੱਚ ਇੱਛਾ ਸੀ ਕਿ ਕੁਝ ਕਰਨਾ ਹੈ। ਉਸ ਟਾਈਮ ਤੱਕ IAS, IPS ਬਾਰੇ ਬਹੁਤੀ ਜਾਣਕਾਰੀ ਨਹੀਂ ਸੀ। ਇੱਕ ਸੁਣਿਆ ਸੀਗਾ ਕਿ ਸਾਡੇ ਜਲਾਲਾਬਾਦ ਤੋਂ ਹੀ ਇੱਕ IPS ਨਿਕਲੇ, ਸਰਦਾਰ ਜੋਗਿੰਦਰ ਸਿੰਘ ਜੀ, ਜੋ ਐਕਸ ਡਾਇਰੈਕਟਰ ਵੀ ਰਹੇ CBI ਦੇ। ਬਟ ਉਹਨਾਂ ਦਾ ਇਹ ਨਹੀਂ ਪਤਾ ਸੀਗਾ ਕਿ IPS ਕੀ ਹੁੰਦਾ ਹੈ। ਉਸ ਸਮੇਂ ਤੱਕ ਨਹੀਂ ਪਤਾ ਸੀ। ਇਸ ਸ਼ਹਿਰ ਦੇ ਵਿੱਚ ਆ ਕੇ, Chandigarh 'ਚ ਆ ਕੇ, ਆਪਣੇ ਕੰਮ ਦੇ ਨਾਲ ਨਾਲ, ਆਪਣੇ ਪਰਿਵਾਰਕ ਜ਼ਿੰਮੇਵਾਰੀਆਂ ਦੇ ਨਾਲ ਨਾਲ ਕੋਸ਼ਿਸ਼ ਕਰੀ ਕਿ ਆਪਣੇ ਆਪ ਨੂੰ Upgrade ਕੀਤਾ ਜਾਏ। ਆਪਣੀ ਨੌਕਰੀ ਦੇ ਨਾਲ ਨਾਲ ਮੈਂ MA Social Work Indira Gandhi National Open University ਤੋਂ ਕੀਤੀ। ਉਸ ਦੌਰਾਨ ਮੈਂ ਕੁਝ ਇਹੋ ਜਿਹੇ ਲੋਕਾਂ ਦੇ ਸੰਪਰਕ 'ਚ ਆਇਆ ਜੋ ਕਿ IAS, IPS officers ਦੇ ਨਾਲ ਜਾਂ ਤਾਂ ਜੁੜੇ ਹੋਏ ਸਨ ਜਾਂ ਖੁਦ ਆਫੀਸਰਸ ਸਨ। ਤਾਂ ਉਸ ਸਮੇਂ ਤੋਂ ਇਹ ਨੌਲੇਜ ਗੈਦਰ ਕਰਨੀ ਸਟਾਰਟ ਕੀਤੀ ਕਿ ਹਾਂ, ਅਸੀਂ ਵੀ ਇਹ ਕਰ ਸਕਦੇ ਹਾਂ। ਔਰ ਇਸ ਸਫ਼ਰ ਤੇ ਜਿਹੜੀ ਸ਼ੁਰੂਆਤ ਹੈ, 2018 ਦੇ ਵਿੱਚ ਮੈਨੂੰ ਇਸ ਅਪਰਚੁਨਿਟੀ ਦਾ ਪਤਾ ਲੱਗਿਆ ਕਿ ਇੱਕ EMPLOYEE ਵੀ, ਜਿਹੜਾ ਗਵਰਨਮੈਂਟ EMPLOYEE ਹੈ, ਉਹ PCS ਦੇ ਐਗਜ਼ਾਮ 'ਚ ਅਪੀਅਰ ਹੋ ਸਕਦਾ ਹੈ। ਉਹਦੇ ਵਿੱਚ ਸਾਨੂੰ ਏਜ ਦੀਆਂ ਕੁਝ ਰਿਲੈਕਸੇਸ਼ਨ ਸੀ, ਸਾਡੇ ਐਕਸਪੀਰੀਅੰਸ ਦੇ ਕੁਝ ਮਾਰਕਸ ਐਡ ਹੁੰਦੇ ਆ, PCS register A2 ਦੇ ਐਗਜ਼ਾਮ ਹੁੰਦੇ ਆ।
Because you are already an employer.
Yes. ਤਾਂ ਉਸ ਅਪਰਚੁਨਿਟੀ ਦੇ ਲਈ ਮੈਂ 2018 ਤੋਂ ਪ੍ਰਿਪੇਅਰ ਹੋਇਆ ਐਂਡ ਇੱਕ ਕੋਚਿੰਗ ਇੰਸਟੀਚਿਊਟ ਛੋਟਾ ਜਿਹਾ ਜੁਆਇਨ ਕੀਤਾ ਸੀਗਾ ਔਰ ਇਹ 6 ਸਾਲ ਦਾ ਸਫ਼ਰ ਰਿਹਾ। ਅੱਜ ਤੁਹਾਡੇ ਸਾਹਮਣੇ ਬੈਠਣ ਦਾ ਮੌਕਾ ਮਿਲ ਗਿਆ।
ਪੈਂਡਾ 6 ਸਾਲ ਦਾ ਘੱਟ ਨਹੀਂ ਹੁੰਦਾ, ਵੱਡਾ ਹੁੰਦਾ ਹੈ। ਤੁਸੀਂ ਕਿਹਾ ਹੈ, ਅੱਜ ਤੁਹਾਨੂੰ ਸ਼ਾਇਦ ਲੱਗਦਾ ਹੋਵੇਗਾ ਕਿ ਇਹ 6 ਸਾਲ ਕਿਵੇਂ ਗੁਜ਼ਰ ਗਏ, ਲੇਕਿਨ ਇਸ ਦੇ ਪਿੱਛੇ ਦੀ ਕਹਾਣੀ ਲੰਬੀ ਹੈ, ਇਸ ਦੇ ਪਿੱਛੇ ਦੇ ਸਟਰਗਲਸ ਲੰਬੇ ਨੇ। ਆਪਣੀ ਪਰਿਵਾਰਕ ਜ਼ਿੰਦਗੀ, ਆਪਣੀ ਨੌਕਰੀ ਤੇ ਆਪਣੇ ਸੁਪਨੇ ਨੂੰ ਤੁਸੀਂ ਤਿੰਨਾਂ ਚੀਜ਼ਾਂ ਨੂੰ ਕਿਵੇਂ ਮੈਨੇਜ ਕੀਤਾ? ਬੈਲੈਂਸ ਇੱਕ ਬਹੁਤ ਵੱਡੀ ਕੀ ਹੈ ਸਾਡੀ ਜ਼ਿੰਦਗੀ ਦੀ ਸਕਸੈਸ ਦੀ। ਜਿਸਨੇ ਬੈਲੈਂਸ ਕਰਨਾ ਸਿੱਖ ਲਿਆ, ਮੈਨੂੰ ਲੱਗਦਾ ਉਹ ਸਕਸੈਸ ਆਲਰੇਡੀ ਹੋ ਗਿਆ ਇਨਸਾਨ। ਸੋ ਤੁਸੀਂ ਕਿਵੇਂ ਇਨ ਤਿੰਨਾਂ ਚੀਜ਼ਾਂ ਨੂੰ ਮੈਨੇਜ ਕੀਤਾ?
ਮੈਮ, ਬੈਲੈਂਸ ਦੇ ਲਈ ਕਿਸੇ ਵੀ ਕੰਮ ਨੂੰ, ਮਤਲਬ ਇਹਨੂੰ ਇਸ ਇੱਕ ਤਪੱਸਿਆ ਦੇ ਰੂਪ 'ਚ ਅਪਣਾਇਆ ਆਪਣੀ ਜ਼ਿੰਦਗੀ ਦੇ ਵਿੱਚ। ਕਿਸੇ ਵੀ ਤਪੱਸਿਆ ਨੂੰ ਕਰਨ ਦੇ ਲਈ ਸਭ ਤੋਂ ਪਹਿਲਾ ਕੰਮ ਹੈ ਓਨੈਸਟੀ।
ਯਾ ਰਾਈਟ।
ਓਨੈਸਟੀ, ਚਾਹੇ ਉਹ ਤੁਹਾਡੇ ਕੰਮ 'ਚ ਹੈ, ਚਾਹੇ ਉਹ ਤੁਹਾਡੇ ਪਰਿਵਾਰਕ ਜ਼ਿੰਮੇਵਾਰੀਆਂ ਦੇ ਪ੍ਰਤੀ ਹੈ, ਚਾਹੇ ਤੁਹਾਡੀ ਸਟੱਡੀਜ਼ ਦੇ ਪ੍ਰਤੀ ਹੈ। ਔਰ ਦੂਸਰਾ ਜਿਹੜੀ ਕੰਸਿਸਟੈਂਸੀ, ਇਹਨਾਂ ਦੋਨਾਂ ਦੇ ਵਿੱਚ ਮੈਂ ਬ੍ਰੇਕ ਨਹੀਂ ਆਉਣ ਦਿੱਤੀ, ਕੰਟੀਨਿਊ ਰੱਖਿਆ ਆਪਣੇ ਜਿਹੜੇ ਇਸ ਸਫ਼ਰ ਨੂੰ। ਚਾਹੇ ਇੱਕ ਦਿਨ ਦੇ ਵਿੱਚ ਮੈਨੂੰ 1 ਘੰਟਾ ਟਾਈਮ ਮਿਲਦਾ ਸੀਗਾ, ਚਾਹੇ 2 ਘੰਟੇ ਟਾਈਮ ਮਿਲਦਾ ਸੀ, ਚਾਹੇ ਅੱਧਾ ਘੰਟਾ ਮਿਲਦਾ ਸੀ, ਬਟ I tried ਕਿ ਇਹ ਜਿਹੜੀ ਮੇਰੀ ਜਰਨੀ ਹੈ ਕੰਟੀਨਿਊ ਰਹੇ, ਚਾਹੇ ਮਤਲਬ ਕਿਸੇ ਵੀ ਹਾਲਾਤ ਦੇ ਵਿੱਚ ਹੋਇਆ। ਮੈਂ ਨਿਊਜ਼ਪੇਪਰ ਪੜ੍ਹਨਾ ਐਂਡ ਮੇਰੇ ਆਫਿਸ ਦੇ, ਲੱਕੀਲੀ ਜਿਹੜਾ ਮੇਰੇ ਆਫਿਸ ਦੇ ਸਾਹਮਣੇ ਹੀ ਜਿਹੜੀ 34 ਦੀ ਲਾਇਬ੍ਰੇਰੀ ਹੈ, ਔਰ ਲੋਕ ਜਿਸ ਤਰ੍ਹਾਂ ਧੁੱਪ ਸੇਕਦੇ ਆ ਕਈ ਵਾਰ ਆਫਿਸ ਟਾਈਮ ਤੋਂ ਬਾਅਦ ਜਾਂ ਲੰਚ ਟਾਈਮ ਦੇ ਦੌਰਾਨ, and I used to go there. ਮੈਂ ਲਾਇਬ੍ਰੇਰੀ ਦਾ ਬਹੁਤ ਫਾਇਦਾ ਲਿਆ। I am thankful ਕਿ ਮੈਨੂੰ ਮੌਕਾ ਮਿਲਿਆ, ਉਸ ਵਿੱਦਿਆ ਦੇ ਮੰਦਰ ਦੇ ਸਾਹਮਣੇ ਮੇਰਾ ਆਫਿਸ ਸੀਗਾ। ਤਾਂ ਇਸ ਬੈਲੈਂਸ ਨੂੰ ਜਿਹੜਾ ਮੇਨਟੇਨ ਕਰਨ ਦੇ ਲਈ ਜਿਹੜੇ ਮੇਰੇ ਮਾਤਾ ਜੀ ਦਾ ਆਸ਼ੀਰਵਾਦ ਰਿਹਾ ਮੇਰੇ ਨਾਲ, ਕਾਫੀ ਧਾਰਮਿਕ ਨੇ ਉਹ, ਉਹਨਾਂ ਦੀਆਂ ਸਿੱਖਿਆਵਾਂ, ਇੱਕ ਮੇਰੇ ਚਾਚਾ ਜੀ ਨੇ ਜਿਨ੍ਹਾਂ ਨੇ ਮੈਨੂੰ ਫਾਦਰ ਤੋਂ ਵੀ ਵੱਧ ਕੇ ਸੰਭਾਲਿਆ, ਉਹਨਾਂ ਤੋਂ ਮੈਂ ਓਨੈਸਟੀ ਔਰ ਇੱਕ ਕੰਸਿਸਟੈਂਸੀ ਸਿੱਖੀ। ਐਂਡ ਅੱਜ ਜਿਹੜਾ ਇਹ ਸਮਾਂ, ਮੈਂ ਕਹਿਣ ਜੋਗਾ ਕਿ ਇਮਾਨਦਾਰੀ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਰੂਰੀ ਹੈ।